ਆ ਬਾਈ ਜੀ, ਮੈਂ ਹਲਵਾਈ ਕਰਾਇਆ ਬੁੱਕ।
ਅੱਛਾ, ਕਿਹੜੀ ਕਿਹੜੀ ਚੀਜ਼ ਬੁੱਕ ਕੀਤੀ ਵਿਖਾ ਹਾਂ। ਅੱਛਾ, ਆਰਕੈਸਟਰਾ ਵੀ ਕਰ ਲਈਆਂ ਜੀ?
ਹਾਂ, ਆਰਕੈਸਟਰਾ ਕਰ ਲਈਆਂ ਜੀ, ਜਿਹੜੀਆਂ ਸਰਪੰਚਾਂ ਦੇ ਆਈਆਂ ਸੀਗੀਆਂ।
ਕਿਹੜੀਆਂ ਕੀਤੀਆਂ? ਅੱਛਾ, ਕਿੰਨੇ ਮੰਗਿਆ ਉਹਨਾਂ ਨੇ?
ਉਹਨਾਂ ਨੇ ਡੇਢ ਲੱਖ ਰੁਪਈਆ ਮੰਗਿਆ।
ਅੱਛਾ, ਆਪਾਂ ਦੋ ਲੱਖ ਦੇ ਦਾਂਗੇ, ਵਧੀਆ ਲਿਆਉਣੀ ਹੈ।
ਹਾਂ, ਠੀਕ ਠੀਕ ਹੈ ਜੀ, ਕਹਿ ਦਾਂਗੇ।
ਪੱਚੀ ਪਿੰਡਾਂ ਨੂੰ ਪਤਾ ਲੱਗ ਜੇ ਵਿਆਹ ਕੀਤਾ ਹੈ ਨੰਬਰਦਾਰਾਂ ਨੇ।
ਠੀਕ ਠੀਕ ਹੈ ਜੀ।
ਠੀਕ ਹੈ ਨਾ?
ਹਾਂ ਠੀਕ।
ਤੇ ਸ਼ਰਾਬ ਦੀ ਪੇਟੀਆਂ ਕਿੰਨੀਆਂ ਕੀਤੀਆਂ?
ਪੰਦਰਾਂ ਪੇਟੀਆਂ ਜੀ।
ਪੰਦਰਾਂ ਨੂੰ ਸਰਨਾ ਨਹੀਂਗਾ, ਤੀਹ ਕਰਨੀਆਂ ਸੀਗੀਆਂ।
ਹੋਰ ਕਿੰਨੀਆਂ ਕਰੀਏ?
ਆਪਾਂ ਖੁੱਲੀ ਵਰਤਾਉਣੀ ਯਾਰ, ਕੋਈ ਰਿਸ਼ਤੇਦਾਰ ਮਤਲਬ ਦੁਖੀ ਹੋ ਕੇ ਨਾ ਜਾਵੇ, ਨਾਰਾਜ਼ ਹੋ ਕੇ ਨਾ ਜਾਵੇ, ਠੀਕ ਹੈ?
ਚਲ ਤੀਹ ਕਰ ਦਿੰਦੇ। ਬਸ ਠੀਕ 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 ਹੈ ਜੀ।
ਕਿਉਂਕਿ ਕਈ ਵਾਰ ਪ੍ਰਾਹੁਣੇ ਰੁੱਸ ਜਾਂਦੇ ਆ।
ਠੀਕ ਹੈ ਠੀਕ ਹੈ ਜੀ, ਕੋਈ ਨਹੀਂ, ਪੱਚੀ ਤੀਹ ਕਰ ਦਾਂਗੇ।
ਹਾਂ, ਤੀਹ ਕਰਾ ਦੀ, ਠੀਕ ਹੈ ਨਾ?
ਹੋਰ ਵੇਖ ਲਓ, ਕੋਈ ਰਹਿ ਤਾਂ ਨਹੀਂ ਗਿਆ।
ਆਪਣੇ ਭਾਈ ਨੂੰ ਕਿਹਾ ਗੁਰਦੁਆਰਾ ਸਾਹਿਬ ਨੂੰ ਫੋਨ ਕਰ, ਉਹਨੂੰ ਸੱਦੋ, ਇਹ ਜ਼ਰੂਰੀ ਹੈ, ਪਾਠ ਵੀ ਕਰਾਉਣਾ ਆਪਾਂ।
ਹਾਂ, ਉਹ ਰਹਿ ਗਿਆ ਜੀ ਬਾਬਾ ਜੀ। ਹੈਲੋ ਬਾਬਾ ਜੀ, ਬਾਬਾ ਜੀ ਅਸੀਂ ਨੰਬਰਦਾਰਾਂ ਘਰੋਂ ਬੋਲ ਰਹੇ ਹਾਂ ਜੀ, ਹਰਪ੍ਰੀਤ ਸਿੰਘ ਬੋਲ ਰਿਹਾ ਮੈਂ। ਹਾਂਜੀ ਬਾਬਾ ਜੀ, ਕੰਮ ਸੀ, ਆਉਂਗੇ ਘਰੇ ਥੋੜ੍ਹਾ ਜਿਹਾ? ਹਾਂਜੀ ਹਾਂਜੀ, ਆ ਜਾਓ ਜੀ। ਠੀਕ ਹੈ, ਬੈਠੇ ਘਰੇ ਬੈਠੇ ਹਾਂ ਜੀ ਅਸੀਂ। ਠੀਕ ਹੈ ਜੀ।
ਬਸ।
ਸਤਿ ਸ੍ਰੀ ਅਕਾਲ ਜੀ। ਬੈਠੋ ਬਾਬਾ ਜੀ।
ਹਾਂਜੀ ਜੀ।
ਬਾਬਾ ਜੀ, ਆਪਣੇ ਰੱਖਿਆ ਵਿਆਹ ਤੇ ਦਿਨ ਰਹਿ ਗਏ ਥੋੜੇ, ਤੇ ਆਪਾਂ ਪਾਠ ਕਰਾਉਣਾ ਸਹਿ ਪਾਠ।
ਹਾਂਜੀ। ਹਾਂਜੀ। ਕੋਈ ਨਹੀਂ, ਕਰ ਦਿਆਂਗੇ।
ਤੇ ਕੀ ਆਪਣੀ ਭੇਟਾ ਚੱਲਦੀ ਪਈ ਹੈ ਜੀ?
ਭੇਟਾ ਬੰਨੀ ਹੈ ਜੀ, ਇਕਵੰਜਾ ਸੌ ਰੁਪਈਆ ਕੁ ਭੇਟਾ ਹੈ, ਭੇਟਾ ਹੈ ਜੀ।
ਇੰਨੀ ਭੇਟਾ ਬਾਬਾ ਜੀ?
ਕੀ ਗੱਲ ਹੋ ਗਈ ਜੀ, ਇਕਵੰਜਾ ਸੌ ਰੁਪਈਆ?
ਦੋ ਦੋ ਘੰਟੇ ਤੁਸੀਂ ਪਾਠ ਕਰਨਾ ਹੈ, ਸਵੇਰੇ ਸ਼ਾਮ, ਵਿਹਲੇ ਦਿਨ ਸਾਰਾ ਦਿਨ।
ਨਹੀਂ, ਦੋ ਘੰਟੇ ਵਾਲੀ ਗੱਲ ਨਹੀਂ ਜੀ, ਸੱਤ ਦਿਨ ਲੱਗਦੇ ਨੇ, ਕੋਈ ਛੇ ਘੰਟੇ ਲੱਗ ਜਾਂਦੇ ਨੇ ਜਾਂ ਸੱਤ ਘੰਟੇ ਦਿਹਾੜੀ 'ਚ ਪਾਠ ਹੁੰਦੇ, ਦੋ ਘੰਟੇ ਵਾਲਾ ਪਾਠ ਤਾਂ ਕੋਈ ਵੀ ਨਹੀਂ ਹੁੰਦਾ ਜੀ।
ਪਹਿਲਾਂ ਵਾਲਾ ਬਾਬਾ ਜੀ ਤਾਂ ਜੀ ਉਦੋਂ ਪੰਦਰਾਂ ਪੱਚੀ ਸੌ 'ਚ ਹੀ ਕਰ ਗਿਆ ਸੀਗਾ ਜੀ।
ਨਹੀਂ ਜੀ, ਪੱਚੀ ਸੌ ਵਾਲਾ ਪਾਠ ਦਾ ਚਲੋ ਗੁਰੂ ਦਾ ਤਾਂ ਬਾਣੀ ਦਾ ਮੁੱਲ ਹੀ ਨਹੀਂ ਗਾ ਜੀ ਕੋਈ।
ਉਹ ਦੋ ਘੰਟੇ ਸਵੇਰੇ ਲਾਉਂਦੇ ਸੀ, ਦੋ ਸ਼ਾਮੀ ਲਾਉਂਦੇ ਸੀਗੇ ਜੀ।
ਹਾਂ
ਨਹੀਂ ਚਲੋ, ਉਹ ਤਾਂ ਤੁਹਾਡੀ ਗੱਲ ਆ, ਮੈਂ ਸਹਿਮਤ ਹਾਂ, ਪਰ ਨਹੀਂ ਭਾਈ, ਤੁਸੀਂ ਪੱਚੀ ਸੌ ਵਾਲਾ ਪਾਠ ਨਹੀਂ, ਆਪਾਂ ਨਾ ਬਾਣੀ ਦਾ ਮੁੱਲ ਹੈ ਜੀ।
ਬਾਬਾ ਤੈਨੂੰ ਅਸੀਂ ਦੇਵਾਂ, ਅਸੀਂ ਦੇ ਦਾਂਗੇ ਪੈਂਤੀ ਸੌ ਰੁਪਈਆ, ਠੀਕ ਆ? ਤੇ ਪਾਠ ਆਪਣੇ ਰੱਖ ਦਿਆ ਜੇ, ਠੀਕ ਆ? ਤੁਹਾਡੀ ਜ਼ਿੰਮੇਵਾਰੀ ਆ, ਤੁਸੀਂ ਅਰਦਾਸ ਕਰਨੀ, ਸਭ ਕੁਝ ਤੁਸੀਂ ਕਰਨਾ।
ਨਹੀਂ ਜੀ, ਇਹ ਜਿਹੜੀ ਪੇ- ਕਮੇਟੀ ਬੰਨੀ ਹੈ ਕਮੇਟੀ ਵੱਲੋਂ ਭੇਟਾ, ਇਹ ਇਕਵੰਜਾ ਸੌ ਹੈ, ਮੈਂ ਘੱਟ ਨਹੀਂ ਲੈ ਸਕਦਾ, ਕਿਉਂਕਿ ਫਿਰ ਕੱਲ੍ਹ ਨੂੰ ਲੜਾਈ, ਮੈਨੂੰ ਗੁਰਦੁਆਰੇ ਚੋਂ ਕੱਢ ਦੇਣਗੇ। ਭੇਟਾ ਜੇ ਇੱਕ ਘਰ ਚੋਂ ਘੱਟ ਲੈ ਲਈਏ ਤੇ ਮੈਨੂੰ ਗੁਰਦੁਆਰੇ ਚੋਂ ਕੱਢ ਦੇਣਗੇ ਜੀ।
ਬਾਬਾ ਜੀ ਇੱਧਰ ਵੇਖੋ, ਅਸੀਂ ਆ ਆਰਕੈਸਟਰਾ ਹੀ ਸੱਦੀਆਂ ਦੋ, ਆਹ ਵੇਖੋ ਜੀ, ਅਸੀਂ ਸਾਰਾ ਸਾਜੋ ਸਮਾਨ ਲਿਖਿਆ ਹੋਇਆ ਹੈ, ਠੀਕ ਆ?
ਹਾਂਜੀ। ਕੀ?
ਸਾਰਿਆਂ ਨੇ ਅਸੀਂ ਘਟਾ ਕੇ ਪੈਸੇ ਦਿੱਤੇ ਆ।
ਆਰਕੈਸਟਰਾ ਵਾਲੀਆਂ ਦਾ ਦੋ ਲੱਖ ਰੁਪਈਆ ਜੀ?
ਹਾਂਜੀ, ਤਿੰਨ ਲੱਖ ਮੰਗਦੇ, ਅਸੀਂ ਘਟਾਈਆਂ ਹੈ, ਤੁਸੀਂ ਵੀ ਘਟਾਓ।
ਬੱਲੇ ਬੱਲੇ। ਤੇ ਉਹਨਾਂ ਦਾ ਡੀਜੇ ਵਾਲਿਆਂ ਦਾ ਤੀਹ ਹਜ਼ਾਰ ਰੁਪਈਆ।
ਹਾਂਜੀ।
ਹਾਂਜੀ, ਤੇ ਆ ਗਏ ਲਾਈਟਾਂ ਵਾਲੇ ਪੈਂਤੀ ਹਜ਼ਾਰ ਰੁਪਈਆ ਘਰ ਤੇ।
ਚਲੋ ਬਾਬਾ ਇਹ ਛੱਡੋ ਤੁਸੀਂ, ਕੋਈ ਨਹੀਂ, ਅਸੀਂ ਉਹ ਇਹ ਤਾਂ ਮੰਗਦੇ ਬਹੁਤ ਸੀ, ਘਟਾਏ ਆ ਸਗੋਂ, ਹੁਣ ਤੁਸੀਂ ਘਟਾਓ ਜਿੰਨੇ ਘਟਾ ਸਕਦੇ ਜੀ।
ਨਹੀਂ ਜੀ ਵਾਹਿਗੁਰੂ ਜੀ, ਆਪਾਂ ਨਹੀਂ ਘਟਾਉਣੇ। ਤੁਸੀਂ ਪਾਠੀ ਆਪਦੇ ਪਾਠ ਤੋਂ ਹੋਰ ਪਾਠ ਕਰਾ ਲਓ। ਅਸੀਂ ਦੋ ਘੰਟੇ ਵਾਲੇ ਪਾਠੀ ਨਹੀਂ ਹੈਗੇ ਤੇ ਦੋ ਘੰਟੇ ਸਵੇਰੇ ਲਾਏ, ਦੋ ਘੰਟੇ ਚੁੰਡੀ ਪਾਠ ਕਰਦੇ ਅਸੀਂ, ਉਹ ਵੀ ਨਹੀਂ। ਅਸੀਂ ਛੇ ਸੱਤ ਘੰਟੇ ਲਾਉਣੇ ਆ, ਸੱਤ ਦਿਨ ਲੱਗਣਗੇ, ਗੁਰੂ ਦੀ ਮਰਿਆਦਾ ਨਾਲ ਪਾਠ ਕਰਾਂਗੇ। ਇਕਵੰਜਾ ਸੌ ਭੇਟਾ ਪੱਕੀ ਆ ਸਾਡੀ, ਕਰਾਉਣਾ ਨਾ ਕਰਾਉਣਾ ਤੁਹਾਡੇ।
ਬਾਬਾ ਜੀ ਕੋਨੇ ਚਲੋ ਪੈਂਤੀ ਚਾਰ ਹਜ਼ਾਰ ਦੇ ਦਾਂਗੇ, ਠੀਕ ਆ।
ਨਹੀਂ ਜੀ, ਇਹਦਾ ਤਾਂ ਮੁੱਲ ਦੇ ਨਹੀਂ ਸਕਦੇ ਆਪਾਂ, ਸੱਤ ਦਿਨ ਨੇ ਤੇ ਅਸੀਂ ਵੀ ਆਪਦੇ ਪਰਿਵਾਰ ਬੱਚੇ,
ਨਹੀਂ ਬਾਬਾ, ਉਹ ਤੈਨੂੰ ਉੱਤੋਂ ਗੱਫਾ ਵਾਧੂ ਹੋ ਜਾਣਾ।
ਉਹ ਤਾਂ ਕਮੇਟੀ ਦਾ ਹੀ ਜੀ।
ਉਹ ਕੋਨੇ ਤੈਨੂੰ ਵਿੱਚ ਦੇ ਦਾਂਗੇ ਚਾਰ ਹਜ਼ਾਰ ਵਿੱਚੋਂ।
ਨਹੀਂ ਜੀ, ਅਸੀਂ ਇਹ ਵਿਦਿਆਲਿਆ 'ਚ ਪੜ੍ਹੇ ਹਾਂ, ਨਾ ਹੱਕ ਖਾਣਾ ਤੇ ਨਾ ਹੱਕ ਮਾਰਨਾ, ਇਹ ਸਾਨੂੰ ਉਹਨਾਂ ਨੇ ਮੱਤ ਦਿੱਤੀ ਹੋਈ ਸੰਤਾਂ ਸਾਧੂਆਂ ਨੇ। ਠੀਕ ਹੈ ਜੀ, ਅਸੀਂ ਆਪਦਾ ਹੱਕ ਕਮਾਵਾਂਗੇ ਤੇ ਹੱਕ ਮੰਗ ਕੇ ਲੈ ਲਈਦਾ। ਜੇ ਤੁਸੀਂ ਸਾਡਾ ਹੱਕ ਨਹੀਂ ਦੇ ਸਕਦੇ, ਤੁਸੀਂ ਭਾਈ ਆਪਦਾ ਪਾਠੀ ਜਿਹੜਾ ਤੁਹਾਡਾ ਪੈਂਤੀ ਸੌ ਪੱਚੀ ਸੌ 'ਚ ਪਾਠ ਕਰਦਾ, ਤੁਸੀਂ ਦੋ ਘੰਟੇ ਵਾਲਾ ਪਾਠ ਕਰਾ ਲਓ, ਜਿਵੇਂ ਦਾ ਵੀ ਕਰਦਾ ਉਹ ਤੁਸੀਂ ਜਾਣੋ, ਅਸੀਂ ਨਹੀਂ ਕਰ ਸਕਦੇ। ਜਿੱਥੇ ਤੁਸੀਂ ਦੋ ਲੱਖ ਰੁਪਈਆ ਆਰਕੈਸਟਰਾ ਨੂੰ ਦਿੱਤੇ ਜਾਂਦੇ, ਉਹਨਾਂ ਨੇ ਘੰਟਾ ਨੱਚਣਾ, ਕੀ ਬੱਚਿਆਂ ਨੂੰ ਸੇਧ ਦਊਗਾ ਤੁਹਾਡੇ? ਆਰਕੈਸਟਰਾ ਤੁਹਾਡੀਆਂ ਧੀਆਂ ਵੀ ਨਚਾ ਕੇ ਜਾਣਗੇ, ਸ਼ਰਾਬਾਂ ਪੀਣਗੇ, ਹੈਂ। ਫਿਰ ਡੀਜੇ ਵਾਲੇ ਉਹਨਾਂ ਨੇ ਦੋ ਘੰਟੇ ਗੰਦਗੀ ਗਾਉਣੀ ਤੁਹਾਡੇ ਘਰੇ, ਕੀ ਤੁਹਾਨੂੰ ਮੱਤ ਦੇ ਕੇ ਜਾਣਗੇ? ਤੁਸੀਂ ਤੁਸੀਂ ਸਿੱਖ ਬੰਦੇ ਹੋ, ਸਿੱਖ ਸਰਦਾਰ ਹੋ ਕੇ
ਉਹ ਬਾਬਾ ਜੀ ਇਹ ਬੱਚਿਆਂ ਦੇ ਹੁੰਦੇ ਸਾਰਾ ਕੁਝ ਸਿਸਟਮ ਕਰਾਂ ਚੱਲਦਾ ਹੀ ਅੱਜ ਕੱਲ੍ਹ।
ਬੱਚਿਆਂ ਗੁਰੂ ਗੁਰੂ ਗੋਬਿੰਦ ਸਿੰਘ ਦਾ ਮਹਾਰਾਜ ਦਾ ਵੇਖੋ ਵੀ ਉਹਨਾਂ ਕੋਲੇ ਵੀ ਬੱਚੇ ਸੀ, ਉਹਨਾਂ ਦੀ ਕਿੰਨੀ ਸੇਧ ਆਪਾਂ ਨੂੰ ਦਿੱਤੀ ਹੋਈ ਹੈ। ਬੱਚਿਆਂ ਵਾਲੇ ਹੋ ਤੁਸੀਂ, ਬੱਚਿਆਂ ਨੂੰ ਇਹ ਚੀਜ਼ਾਂ ਤੋਂ ਰੋਕੋ। ਜੇ ਆਪਾਂ ਵੱਡੇ ਹੀ ਆਪਾਂ ਇਹ ਗੱਲਾਂ 'ਚ ਲੱਗ ਗਏ ਤੇ ਸਾਡੀ ਪੀੜ੍ਹੀ ਦਾ ਕੀ ਬਣੂਗਾ? ਆਉਣ ਵਾਲਿਆਂ ਨੇ ਤਾਂ ਪਾਠ ਭੁੱਲ ਜਾਣਾ। ਵਾਹਿਗੁਰੂ ਜੀ, ਇਦਾਂ ਨਾ ਕਰਿਆ ਕਰੋ। ਇਹ ਆਪਣਾ ਸਿੱਖ ਹੋ ਕੇ ਆਪਾਂ ਸਿੱਖੀ ਨੂੰ ਦਾਗ ਲਾ ਰਹੇ ਹਾਂ।
ਤੇ ਬਾਬਾ ਜੀ ਗਲਤੀ ਹੋ ਗਈ, ਅਸੀਂ ਬਹੁਤ ਵੱਡੀ ਗਲਤੀ ਕਰਨ ਲੱਗੇ ਸਾਂ। ਅਸੀਂ ਜਿੰਨੀ ਤੁਸੀਂ ਭੇਟਾ ਆਖੋਗੇ ਦੇਵਾਂਗੇ, ਵੱਧ ਦੇਵਾਂਗੇ ਬਾਬਾ ਜੀ, ਕੋਈ ਗੱਲ ਨਹੀਂ।
ਨਹੀਂ ਚਲੋ,
ਸਾਡਾ ਸਾ ਬਾਬਾ ਜੀ ਬੱਚੇ ਦੀ ਮਰਜ਼ੀ, ਜਿਵੇਂ ਅਸੀਂ ਸਿਸਟਮ ਸਾਡਾ ਮਨ ਭੜਕ ਗਿਆ ਸੀ।
ਸਾਰਾ ਕੁਝ ਬੱਚਿਆਂ 'ਚ ਨਹੀਂ ਹੁੰਦਾ ਜੀ। ਜਦੋਂ ਬੱਚਾ ਛੋਟਾ ਹੁੰਦਾ, ਅਸੀਂ ਬੱਚੇ ਨੂੰ ਫੜਦੇ ਹਾਂ, ਕਰੰਟ ਦੀ ਤਾਰ ਨੂੰ ਹੱਥ ਨਾ ਲਾਵੇ, ਅਸੀਂ ਫੜਨਾ, ਸਾਨੂੰ ਪਤਾ ਹੈ ਕਿ ਬੱਚੇ ਦਾ ਨੁਕਸਾਨ ਹੈ। ਠੀਕ ਹੈ ਜੀ, ਹੁਣ ਅਸੀਂ ਵੱਡੇ ਹੋ ਗਏ ਹਾਂ, ਇਹ ਸਾਨੂੰ ਫੈਸਲਾ ਲੈਣਾ ਪਏਗਾ ਕਿ ਇਹ ਬੱਚਿਆਂ ਦੀ ਬਰਬਾਦੀ ਹੈ। ਅੱਜ ਆਉਣ ਵਾਲੇ ਸਮਿਆਂ ਵਿੱਚ ਬੱਚਿਆਂ ਦੀ ਬਰਬਾਦੀ। ਢਾਈ ਲੱਖ ਤੁਸੀਂ ਲਾਇਆ, ਢਾਈ ਦੋ ਲੱਖ ਰੁਪਈਆ ਤੁਸੀਂ ਉਹਦੇ ਤੇ ਲਾ ਦਿੱਤਾ, ਪੰਜਾਹ ਹਜ਼ਾਰ ਕਿਸੇ ਗਰੀਬ ਦੀ ਧੀ ਦਾ ਵਿਆਹ ਕਰ ਦਿਓ ਤੇ ਕਿਸੇ ਦਾ ਘਰ ਤਾਂ ਵਸ ਜਾਊਗਾ। ਇਹੋ ਜਿਹੀਆਂ ਬਰਬਾਦੀਆਂ ਨਾ ਕਰਿਆ ਕਰੋ, ਨਾਲੇ ਲੜਾਈਆਂ, ਨਾਲੇ ਸਾਡੀ ਦੋ ਲੱਖ ਰੁਪਈਆ ਲੈ ਜਾਂਦੇ, ਨਾਲੇ ਸਾਡੀਆਂ ਧੀਆਂ ਨੂੰ ਨਚਾ ਕੇ ਜਾਂਦੇ ਨਾਲ, ਹੈਂ। ਇਹੋ ਜਿਹਾ ਨਾ ਕਰਿਆ ਕਰੋ, ਜਿਹੜਾ ਦਾਨ ਪੁੰਨ ਆ ਉਹ ਕਰੋ।
ਹੈਂ ਬਾਬਾ ਜੀ, ਬਾਬਾ ਜੀ ਤੁਹਾਡੀ ਗੱਲ ਸਾਨੂੰ ਸ- ਬੜੀ ਵਧੀਆ ਲੱਗੀ ਆ। ਅਸੀਂ ਆ ਆਪਾਂ ਫੋਨ ਕਰਦੇ ਉਹਨਾਂ ਆਰਕੈਸਟਰਾ, ਠੀਕ ਆ।
ਹਾਂ, ਕਰ ਦਿੰਦੇ ਹਾਂ ਜੀ।
ਅਸੀਂ ਨਹੀਂ ਸਾਦੇ, ਅਸੀਂ ਪਾਠ ਕਰਾਵਾਂਗੇ ਵਧੀਆ, ਸਪੀਕਰ ਲਾਵਾਂਗੇ ਤੇ ਰਾਗੀ ਸ- ਜਥਾ ਸਾਦੇ ਹਾਂ ਜੀ।
ਹਾਂ, ਤੁਸੀਂ ਰਾਗੀ ਸਿੱਧਾ ਜਥਾ ਸੱਦੋ, ਗੁਰੂ ਦੀ ਕੀਰਤਨ ਕਰਾਓ, ਗੁਰਬਾਣੀ ਵਿਚਾਰਾਂ ਕਰਾਓ, ਇਹ ਭਲਾ ਹੈ, ਇਹ ਅੰਮ੍ਰਿਤ ਹੈ, ਇਹ ਅੰਮ੍ਰਿਤ ਵਰਸੇਗਾ।
ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ, ਠੀਕ ਬਾਬਾ ਜੀ,
ਸ਼ਰਾਬਾਂ ਨਸ਼ਾ ਕਰਾਓਗੇ ਤੇ ਘਰੇ ਜ਼ਹਿਰ ਨਸੇਗਾ ਤੁਹਾਡੇ।
ਠੀਕ ਹੈ ਜੀ ਬਾਬਾ ਜੀ।
ਠੀਕ ਹੈ ਬਾਬਾ ਜੀ।
ਹਾਂ, ਤੇ ਨਾਲੇ ਭਾਈ ਇਹ ਜੀ ਨਾ ਤੁਸੀਂ ਗੱਲ ਕਰਿਆ ਕਰੋ।
ਬਾਬਾ ਜੀ ਨਹੀਂ ਭੇਟਾ ਹੀ ਫੁੱਲ ਦੇਵਾਂਗੇ ਜੀ, ਰਾਗੀ ਜਥਾ ਤੁਸੀਂ ਕਰਨਾ, ਠੀਕ ਹੈ ਜੀ।
ਹਾਂ,
ਤੁਸੀਂ ਕਰ ਲਿਆ ਜੀ।
ਇਹ ਗੁਰਮੁਖੋ ਪਿਆਰਿਓ, ਇਹ ਅੱਜ ਸਾਰੀਆਂ ਸੰਗਤਾਂ ਦੇ ਨਾਲ ਇਦਾਂ ਹੁੰਦਾ ਹੈ, ਨਗਰਾਂ ਦੇ ਵਿੱਚ ਗ੍ਰੰਥੀ ਸਿੰਘਾਂ ਨਾਲ ਹੁੰਦਾ, ਧੱਕੇ ਦੇ ਨਾਲ ਉਹਨਾਂ ਨੂੰ ਭੇਟਾ ਘੱਟ ਕਰਵਾਈ ਜਾਂਦੀ ਹੈ ਕਿ ਅਸੀਂ ਡੀਜੇ ਵਾਲਿਆਂ ਨੂੰ, ਆਰਕੈਸਟਰਾ ਵਾਲਿਆਂ ਨੂੰ ਦੋ ਦੋ ਲੱਖ, ਤਿੰਨ ਤਿੰਨ ਲੱਖ ਦੇ ਦਿੰਦੇ ਹਾਂ ਤੇ ਸਿਰਫ ਇੱਕ ਘੰਟਾ ਨੱਚਦੇ ਨਾਲ ਸਾਡੀਆਂ ਧੀਆਂ ਨਚਾ ਕੇ ਜਾਂਦੇ ਨੇ। ਹਾਂਜੀ, ਤੇ ਗ੍ਰੰਥੀ ਸਿੰਘ ਜਿਹੜੀ ਪਰਮਾਤਮਾ ਨੇ ਸਾਨੂੰ ਸਾਰਾ ਕੁਝ ਦਿੱਤਾ, ਉਹਦੀ ਘਰ 'ਚ ਗੁਰਬਾਣੀ ਸੁਣਨੀ, ਸੱਤ ਦਿਨ ਉਹਨੇ ਸਾਡੇ ਭਲੇ ਦੀਆਂ ਅਰਦਾਸਾਂ ਕਰਨੀਆਂ, ਤੇ ਅਸੀਂ ਭੇਟਾ ਨੂੰ ਪੱਚੀ ਸੌ, ਦੋ ਹਜ਼ਾਰ, ਉਹ ਵੀ ਉਹਨੂੰ ਅਸੀਂ ਸੌ ਗੱਲਾਂ ਕਰਕੇ ਕਹਿੰਦੇ। ਇਸ ਕਰਕੇ ਇੱਦਾਂ ਨਾ ਕਰਿਆ ਕਰੋ, ਇਹ ਸਾਡੀ ਜੀਵਨ ਦੀ ਬਰਬਾਦੀ ਹੋ ਰਹੀ ਹੈ। ਅਸੀਂ ਜੋ ਆਸੇ-ਪਾਸੇ ਪੈਸਾ ਸ਼ਰਾਬਾਂ 'ਚ, ਆਰਕੈਸਟਰਾ 'ਚ ਲਾ ਰਹੇ ਹਾਂ, ਗੁਰੂ ਦੀ ਬਾਣੀ ਦਾ ਮੁੱਲ ਨਹੀਂ ਹੁੰਦਾ ਕੋਈ ਵੀ, ਨਾ ਉਹਦਾ ਮੁੱਲ ਦੇ ਸਕਦੇ ਹਾਂ। ਗ੍ਰੰਥੀ ਸਿੰਘਾਂ ਦਾ ਰੁਜ਼ਗਾਰ ਦਾ ਪੂਰਾ ਪ੍ਰਬੰਧ ਕਰਿਆ ਕਰੋ। ਆਉਣ ਵਾਲੀ ਪੀੜ੍ਹੀ ਦੇ ਵਿੱਚ ਜੇ ਅਸੀਂ ਇੱਦਾਂ ਗ੍ਰੰਥੀ ਸਿੰਘਾਂ ਨਾਲ ਧੱਕਾ ਕਰਦੇ ਰਹੇ, ਸਾਨੂੰ ਕਿਤੋਂ ਗ੍ਰੰਥੀ ਸਿੰਘ ਨਹੀਂ ਮਿਲੇਗਾ। ਅੱਜ ਜੋ ਅਸੀਂ ਵੀਡੀਓ ਬਣਾਈ ਹੈ, ਇਹ ਅਸੀਂ ਲੱਚਰਤਾ ਦੇ ਖਿਲਾਫ ਬਣਾਈ ਹੈ। ਇਸ ਵੀਡੀਓ ਨੂੰ ਆਪ ਜੀ ਨੇ, ਸੰਗਤਾਂ ਨੇ ਬਹੁਤ ਸਾਰਾ ਪਿਆਰ ਦੇਣਾ, ਪਿਆਰ ਦਿੰਦੇ ਵੀ ਆਏ ਹੋ, ਇਸੇ ਤਰ੍ਹਾਂ ਅੱਗੇ ਤੋਂ ਵੀ ਦੇਣਾ ਪਿਆਰ, ਅਤੇ ਇਸ ਚੈਨਲ ਨੂੰ ਲਾਈਕ ਵੀ ਕਰਨਾ, ਸਬਸਕ੍ਰਾਈਬ ਵੀ ਕਰਨਾ ਅਤੇ ਕਮੈਂਟ ਕਰਕੇ ਦੱਸਣਾ ਤੁਹਾਨੂੰ ਵੀਡੀਓ ਕਿਵੇਂ ਲੱਗੀ ਹੈ। ਇਹ ਅਸੀਂ ਗ੍ਰੰਥੀ ਸਿੰਘਾਂ ਦੇ ਹੱਕ ਵਿੱਚ ਬਣਾਈ ਹੈ, ਜੋ ਗ੍ਰੰਥੀ ਸਿੰਘਾਂ ਨਾਲ ਧੱਕਾ ਹੋ ਰਿਹਾ ਹੈ। ਅੱਜ ਗ੍ਰੰਥੀ ਸਿੰਘ ਗੁਰੂ ਦੀ ਲਾਈਨ ਛੱਡ ਕੇ, ਗੁਰੂ ਦੀ ਹਜ਼ੂਰੀ ਨੂੰ ਛੱਡ ਕੇ, ਗ੍ਰੰਥੀ ਸਿੰਘਾਂ ਦੀ ਲਾਈਨ ਛੱਡ ਕੇ ਹੋਰ ਲੱਚਰਤਾ ਰੁਝਾ ਰਹੇ ਨੇ। ਕਿਉਂ? ਕਿਉਂਕਿ ਗ੍ਰੰਥੀ ਸਿੰਘਾਂ ਨਾਲ ਧੱਕਾ ਹੋ ਰਿਹਾ ਹੈ। ਇਹ ਧੱਕੇ ਨੂੰ ਅਸੀਂ ਰੋਕਣਾ ਹੈ। ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।